ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ bear creek park ਦੇ ਵਿੱਚ ਤੇ ਇੱਥੇ ਹੈਗਾ ਗਦਰੀ ਬਾਬਿਆਂ ਦਾ ਮੇਲਾ। ਪਾਰਕਿੰਗ ਚਲੋ ਫਿਰ ਵੀ ਲੱਕੀ ਰਹਿ ਕੇ ਮਿਲ ਗਈ। ਕਾਫੀ ਜ਼ਿਆਦਾ ਰਸ਼ ਆ ਇੱਥੇ ਵੀ। ਪਹਿਲਾਂ ਛਿਆਸੀ ਵਾਲੀਆਂ ਲਾਈਟਾਂ ਦੇ ਕੋਲ ਪਾ- ਉੱਥੇ ਵੀ bear creek ਦਾ ਹੈਗਾ ਪਾਰਕ, ਉੱਥੋਂ ਪੈਂਦਾ, ਉੱਥੇ ਕੋਸ਼ਿਸ਼ ਕੀਤੀ ਸੀ ਬਟ ਫੁੱਲ ਸੀ। ਇੱਧਰ ਵੇਖੋ, ਪਾਰਕਿੰਗ ਫੁੱਲ ਹੋਈ ਪਈ ਇਧਰਲੀ ਸਾਈਡ ਤੇ।
ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਪ੍ਰਮੁੱਖ ਨੁਮਾਇੰਦੇ ਅਤੇ ਅਲੱਗ-ਅਲੱਗ ਵਰਗਾਂ ਨਾਲ ਸੰਬੰਧਿਤ ਕਮਿਊਨਿਟੀ ਦੇ ਮੈਂਬਰ ਦੋ ਅੱਠ ਜ਼ੀਰੋ ਇੱਕ ਦੋ ਜ਼ੀਰੋ ਜ਼ੀਰੋ। ਹਫ਼ਤੇ ਦੇ ਸੱਤੇ ਦਿਨ ਅਸੀਂ ਤੁਹਾਡੀ ਖਿਦਮਤ ਦੇ ਵਿੱਚ ਹਾਜ਼ਰ ਹਾਂ ਔਰ ਬਾਰ-ਬਾਰ ਦੁਹਰਾਉਣ ਦੀ ਲੋੜ ਨਹੀਂ ਕਿ ਇਹ ਰੇਡੀਓ ਹਰ ਤਰ੍ਹਾਂ ਦੇ ਨਾਲ, ਕਿਸੇ ਵੀ ਲਿਹਾਜ਼ ਨਾਲ, ਸਮਾਜਿਕ, ਧਾਰਮਿਕ ਅਤੇ ਸਿਆਸੀ ਲਿਹਾਜ਼ ਨਾਲ ਬਿਲਕੁਲ ਨਿਰਪੱਖਤਾ ਦੀ ਨੀਤੀ ਤੇ ਚੱਲੇਗਾ, ਲੇਕਿਨ ਤੁਹਾਡੇ ਸਾਰਿਆਂ ਦੇ ਭਰਪੂਰ ਸਹਿਯੋਗ ਦੀ ਸਾਨੂੰ ਲੋੜ ਰਹੇਗੀ, ਆਰਥਿਕ ਸਹਿਯੋਗ।
ਆਹ ਸਾਈਡ ਬੰਦ ਕੀਤੀ ਪਤਾ, ਉੱਧਰ ਦੀ ਖੋਲਿਆ ਇੱਕ।
ਉਧਰ ਆ ਪਰ ਉਹ ਵਾਲੀ ਲੌਕ ਆ।
ਹੂੰ।
ਹੁਣ ਆ ਗਏ ਨੇ, ਪਰ ਇੱਕ ਵਾਰੀ ਫੇਰ ਸਾਰੇ ਟੀਮ ਦਾ, ਸਾਹਿਬ ਟੀਮ ਥਿੰਦ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਵੀ ਧੰਨਵਾਦ ਵੀ ਤੁਸੀਂ ਇੱਥੇ ਆਏ ਆ ਪਹਿਰਾ ਰੱਖਣ ਨੂੰ ਵੀ ਅਸੀਂ ਗਦਰੀ ਗਦਰੀ ਬਾਬਿਆਂ ਦੀ ਯਾਦ ਕਦੀ ਨਾ ਭੁਲਾਵਾਂਗੇ। ਸ਼ੁਕਰੀਆ।
ਸਿੰਘ ਗਿੱਲ ਉਹਨਾਂ ਦੇ ਨਾਲ ਆਉਣਗੇ। ਇਹਨਾਂ ਨੇ ਪੰਜਾਬੀ ਸੱਭਿਆਚਾਰ ਦੀ ਉਸ ਵੰਨਗੀ ਨੂੰ ਹਾਲੇ ਤੱਕ ਸੰਭਾਲ ਕੇ ਰੱਖਿਆ ਹੋਇਆ।
ਗਦਰੀ ਬਾਬਿਆਂ ਦੀ ਯਾਦ ਦੇ ਵਿੱਚ ਜੁੜ ਬੈਠੀ ਸਮੁੱਚੀ ਸੰਗਤ, ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡਾ ਉਪਰਾਲਾ ਸਿੰਘ ਸਾਹਿਬ ਦੀ ਟੀਮ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਕੀਤਾ ਜਾ ਰਿਹਾ ਹੈ। ਧੰਨਵਾਦੀ ਹੈ। ਇਸ ਮੁਲਕ ਦੇ ਵਿੱਚ ਕੋਈ ਥੋੜਾ ਬਹੁਤਾ ਵੀ ਸਮਾਂ ਆਪਣੇ ਲਈ ਕਿਸੇ ਸਮਾਗਮ ਲਈ ਨਹੀਂ ਕੱਢ ਸਕਦਾ, ਪਰ ਤੀਹ ਪੈਂਤੀ ਸਾਲ ਲਗਾਤਾਰ ਉਹਨਾਂ ਦੀ ਯਾਦ ਦੇ ਵਿੱਚ ਮੇਲੇ ਕਰਵਾਏ ਜਾ ਰਹੇ ਹੈ।
ਸ਼੍ਰੋਮਣੀ ਕਵੀਸ਼ਰ ਬਾਪੂ ਕਰਨੈਲ ਸਿੰਘ ਪਾਰਸ ਉਹਨਾਂ ਨੇ ਲਿਖਿਆ ਹੈ ਕਿ ਤਾਗਾ ਤਾਗਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ ਜਾਵੇ, ਨਾਲ ਮੰਤਰਾਂ ਕਦੇ ਨਾ ਮਿਸਾਲ ਬਚੇ, ਤੇਲ ਮੁੱਕਿਆ ਦੀਵਾ ਹੋ ਗੁੱਲ ਜਾਵੇ, ਬਾਝ ਮਾਲੀ ਦੇ ਬਾਗ ਵੀਰਾਨ ਹੁੰਦਾ, ਬਿਨਾਂ ਪਾਣੀਓਂ ਫਸਲ ਫੁੱਲ ਜਾਵੇ, ਲੱਖ ਯਤਨ ਕਰੀਏ ਮੁੜ ਨਾ ਪਵੇ ਭਾਂਡੇ, ਜੇਕਰ ਦੁੱਧ ਦਰਿਆ ਵਿੱਚ ਡੁੱਲ ਜਾਵੇ, ਮਾਰਿਆ ਮੂਲ ਨਾ ਮੁੱਕਦੀ ਕੌਮ ਕੋਈ, ਵੱਢਿਆ ਮੂਲ ਨਾ ਮੁੱਕਦੀ ਕੌਮ ਕੋਈ, ਢਹਿ ਜੇ ਜਬਰ ਜਹਾਨ ਦਾ ਕੁੱਲ ਜਾਵੇ, ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਜਿਹੜੀਆਂ ਕੌਮ। ਉਸ ਤੋਂ ਬਾਅਦ ਪਤੰਗੇ ਨੂੰ ਲਿਖਾਰੀ ਨੇ ਕਿਹਾ ਕਿ ਪਤੰਗਿਆ ਕੁਝ ਦਿਸਦਾ ਹੈ? ਪਤੰਗੇ ਨੇ
ਗੱਲ ਲਿਟਰੇਚਰ ਦੀ ਆਉਂਦੀ, ਸਾਹਿਤ ਦੀ ਆਉਂਦੀ ਹੈ, ਕਿਤਾਬਾਂ ਦੀ ਆਉਂਦੀ ਹੈ। ਸਾਡੇ ਸਰੀ ਸ਼ਹਿਰ 'ਚ ਇੱਕ ਅਜਿਹੇ ਸ਼ਖਸ ਨੇ ਜਿਹੜੇ ਕਿਤਾਬਾਂ ਲਿਖਵਾਉਂਦੇ ਵੀ ਨੇ, ਪ੍ਰਕਾਸ਼ਨਾਂ ਦੇ ਕੰਮ 'ਚ ਵੀ ਸਹਿਯੋਗ ਦਿੰਦੇ ਨੇ ਤੇ ਲਿਖੀਆਂ ਹੋਈਆਂ ਕਿਤਾਬਾਂ ਅੱਗੇ ਜਿਹੜੇ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ ਉਹਨਾਂ ਨੂੰ ਵੰਡਦੇ ਵੀ ਨੇ, ਕਾਨਫਰੰਸਾਂ ਕਰਦੇ ਨੇ, ਪੰਜਾਬੀ ਬੋਲੀ ਲਈ, ਪੰਜਾਬੀ ਰਹਿਤਲ ਲਈ ਕੰਮ ਕਰਨ ਵਾਲੇ ਸਾਡੇ ਸਮਾਜ ਸੇਵੀ ਭੁਪਿੰਦਰ ਮੱਲ੍ਹੀ ਜੀ।
ਸੂਰਜ ਯਾਦ ਰੱਖੂ ਤਾਰਾ ਦਾ ਹੱਕਾਂ, ਚੜ੍ਹਦੇ ਸੂਰਜ ਯਾਦ ਰੱਖੂ ਤਾਰਾ ਦਾ ਹੱਕਾਂ। ਜੱਗ ਵਿੱਚ ਨਾਨਸ਼ ਆ ਗਿਆ ਕਰਤਾਰ ਸਰਾਭਾ, ਕਰਤਾਰ ਸਰਾਭਾ। ਗੋਰਿਆਂ ਨੂੰ ਨੱਚਣ ਆ ਗਿਆ ਕਰਤਾਰ ਸਰਾਭਾ, ਗੋਰਿਆਂ ਨੂੰ ਨੱਚਣ ਆ ਗਿਆ ਕਰਤਾਰ ਸਰਾਭਾ। ਹੋ ਗੀਤ ਲਿਖੇ ਉਸ ਯੋਧੇ ਤੇ ਦੀ ਔਕਾਤ ਨਬੀ ਦੀ, ਗੀਤ ਲਿਖੇ ਉਸ ਯੋਧੇ ਤੇ ਦੀ ਔਕਾਤ ਨਬੀ ਦੀ। ਸ਼ਬਦ ਵੀ ਥੋੜੇ ਪੈ ਜਾਂਦੇ ਉੱਤੇ ਉੱਚੀ ਛਵੀ ਲਈ, ਸ਼ਬਦ ਵੀ ਥੋੜੇ ਪੈ ਜਾਂਦੇ ਉੱਤੇ ਉੱਚੀ ਛਵੀ ਲਈ। ਵੈਰੀ ਨੂੰ ਖੂੰਜੇ ਲਾ ਗਿਆ ਕਰਤਾਰ ਸਰਾਭਾ, ਕਰਤਾਰ ਸਰਾਭਾ।
ਹੱਸ ਕੇ ਸ਼ਹਾਦਤ ਪਾ ਗਿਆ ਕਰਤਾਰ ਸਰਾਭਾ, ਹੱਸ ਕੇ ਸ਼ਹਾਦਤ ਪਾ ਗਿਆ ਕਰਤਾਰ ਸਰਾਭਾ, ਗੁਰਬਾਣੀ ਅਰਥ ਜਗਾ ਗਿਆ ਕਰਤਾਰ ਸਰਾਭਾ, ਗੋਰਿਆਂ ਨੂੰ ਲੰਗਰ ਪਾ ਗਿਆ ਉਹ ਗਦਰੀ ਬਾਬਾ, ਗੋਰਿਆਂ ਨੂੰ ਲੰਗਰ ਪਾ ਗਿਆ ਉਹ ਗਦਰੀ ਬਾਬਾ। ਰੱਤੀ ਤੇਰੀ ਵੇ ਢੋਲ ਕਰਿਆ ਲੁਕੀ ਓਏ, ਰੱਤੀ ਤੇਰੀ ਵੇ ਢੋਲ ਕਰਿਆ ਲੁਕੀ ਓਏ, ਵੱਟ ਪਵਾਨੀਆਂ ਮੈਂ ਰੇਸ਼ਮ ਦੀਆਂ ਡੋਰਾਂ, ਵੱਟ ਪਵਾਨੀਆਂ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ ਅੱਖੋਂ ਉਹਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ, ਵੇ ਕੋਈ ਆਉਂਦਾ ਆਉਂਦਾ ਅੱਖੋਂ ਉਹਲੇ ਹੋ ਗਿਆ। ਵੇ ਮੈਂ ਦੂਰ ਤੋਂ, ਵੇ ਮੈਂ ਦੂਰ ਤੋਂ ਪਛਾਣ ਗਿਆ ਤੋਰਾ ਓਏ। ਢੋਲ ਮੇਰਾ ਪਰਦੇਸ ਗਿਆ, ਮੈਂ ਰਹੀ ਢੂੰਡਦੀ ਪੈੜਾ। ਢੋਲ ਮੇਰਾ ਪਰਦੇਸ ਗਿਆ, ਮੈਂ ਰਹੀ ਢੂੰਡਦੀ ਪੈੜਾ। ਕਿੱਥੇ ਰਹੇ ਜਵਾਨੀਆਂ ਮਾਣੇ, ਕਿੱਥੇ ਰਹੇ ਜਵਾਨੀਆਂ ਮਾਣੇ, ਰੱਬ ਤੋਂ ਮੰਗਦੀਆਂ ਖੈਰਾਂ ਰੱਤੀ ਤੇ, ਓ ਰੱਤੀ ਤੇ, ਰੱਤੀ ਤੇਰੀ ਵੇ ਢੋਲ ਮੇਰਾ ਲੂੰਗੀ ਓਏ, ਰੱਖ ਜਵਾਨੀਆਂ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ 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 ਆਉਂਦਾ, ਵੇ ਕੋਈ ਆਉਂਦਾ ਆਉਂਦਾ ਅੱਖਾਂ ਉਹਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ, ਵੇ ਕੋਈ ਆਉਂਦਾ ਆਉਂਦਾ ਅੱਖਾਂ ਉਹਲੇ ਹੋ ਗਿਆ। ਵੇ ਮੈਂ ਦੂਰ ਤੋਂ, ਵੇ ਮੈਂ ਦੂਰ ਤੋਂ ਪਛਾਣ ਗਈਆਂ ਤੋਰਾਂ ਓਏ। ਓ, ਓ, ਓ।
ਬਾਕੀ ਕੋਇਲਾਂ ਕੂਕੀਆਂ ਨਾ ਕਾਤਰ ਲਾਇਆ, ਬਾਕੀ ਕੋਇਲਾਂ ਕੂਕੀਆਂ ਨਾ ਕਾਤਰ ਲਾਇਆ। ਸਾਉਣ ਮਹੀਨਾ ਆ ਗਿਆ ਪਰ ਤੂੰ ਨਾ ਆਇਆ, ਸਾਉਣ ਮਹੀਨਾ ਆ ਗਿਆ ਪਰ ਤੂੰ ਨਾ ਆਇਆ, ਸਾਉਣ ਮਹੀਨਾ ਆ ਗਿਆ ਪਰ ਤੂੰ ਨਾ ਆਇਆ। ਜਿੱਥੇ ਰਹੇ ਜਵਾਨੀਆਂ ਮਾਣੇ, ਜਿੱਥੇ ਰਹੇ ਜਵਾਨੀਆਂ ਮਾਣੇ, ਰੱਬ ਤੋਂ ਮੰਗਦੀਆਂ ਖੈਰਾਂ ਰੱਤੀ ਤੇ, ਹੋ ਰੱਤੀ ਤੇ, ਰੱਤੀ ਤੇਰੀ ਮੈਂ ਢੋਲ ਦਰਿਆ ਲੂੰਗੀ ਓਏ, ਵੱਟ ਪਵਾਨੀ ਆ ਮੈਂ ਰੇਸ਼ਮ ਦੀਆਂ ਡੋਰਾਂ, ਵੱਟ ਪਵਾਨੀ ਆ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ ਦੂਰ। ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਮੈਂ ਦੀ ਦਲੀਲਾਂ ਦੇ ਵਾਸ ਵੇ, ਚੰਨ ਕਿੱਥਾਂ ਗੁਜ਼ਾਰੀ ਆਈ। ਚੰਨ ਕਿੱਥਾਂ ਗੁਜ਼ਾਰੀ ਆਈ, ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਮੈਂ ਦੀ ਦਲੀਲਾਂ ਦੇ ਵਾਸ ਵੇ, ਓ ਚੰਨ ਕਿੱਥਾਂ ਗੁਜ਼ਾਰੀ ਆਈ, ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਮੈਂ ਦੀ ਦਲੀਲਾਂ ਦੇ ਵਾਸ ਵੇ, ਓ ਚੰਨ ਕਿੱਥਾਂ ਗੁਜ਼ਾਰੀ ਆਈ, ਕਿੱਥਾਂ ਗੁਜ਼ਾਰੀ ਆਈ। ਕੋਠੇ ਤੇ ਫਿਰ ਕੋਠੜਾ ਮਾਹੀ, ਕੋਠੇ ਸੁੱਕਦਾ ਭਲਾ। ਕੋਠੇ ਤੇ ਫਿਰ ਕੋਠੜਾ ਮਾਹੀ, ਕੋਠੇ ਸੁੱਕਦਾ ਭਲਾ। ਕੋਠੇ ਤੇ ਫਿਰ ਕੋਠੜਾ ਮਾਹੀ, ਕੋਠੇ ਸੁੱਕਦਾ ਭਲਾ। ਆਸ਼ਕਾਂ ਜੋੜੀਆਂ ਪੌੜੀਆਂ ਤੇ ਮਸ਼ੂਕਾਂ ਜੋੜੇ ਦਾ ਭਲਾ। ਚੰਨ ਕਿੱਥਾਂ ਗੁਜ਼ਾਰੀ ਆਈ, ਚੰਨ ਕਿੱਥਾਂ ਗੁਜ਼ਾਰੀ ਆਈ ਰਾਤ ਵੇ, ਮੈਂ ਦੀ ਦਲੀਲਾਂ ਦੇ ਵਾਸ ਵੇ, ਓ ਚੰਨ ਕਿੱਥਾਂ ਗੁਜ਼ਾਰੀ ਆਈ।